Punjab ਦੇ ਹਰ ਪਰਿਵਾਰ ਨੂੰ ਹੁਣ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਅਤੇ ਕੈਸ਼ਲੈਸ ਇਲਾਜ ਮਿਲੇਗਾ। ਇਸ ਸਕੀਮ ਦੇ ਤਹਿਤ ਤਰਨਤਾਰਨ ਅਤੇ ਬਰਨਾਲਾ ਵਿੱਚ ਕੈਂਪਾਂ ਰਾਹੀਂ ਕਾਰਡ ਬਣਾਏ ਜਾ ਰਹੇ ਹਨ ਤੇ ਆਉਣ ਵਾਲੇ ਸਮੇਂ ਤੱਕ ਇਹ ਸਕੀਮ ਪੂਰੇ ਪੰਜਾਬ 'ਚ ਸ਼ੁਰੂ ਹੋ ਜਾਵੇਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ ਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ। ਬਿਨਾਂ ਕਿਸੇ ਦੀ ਖੱਜਲ ਖੁਆਰੀ ਤੋਂ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ ਵਿੱਚ ਦਸ ਲੱਖ ਰੁਪਏ ਤੱਕ ਸਿਰਫ ਹੈਲਥ ਕਾਰਡ ਦੇ ਆਧਾਰ ਤੇ ਇਲਾਜ ਹੋਵੇਗਾ।
ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ। ਅਸੀਂ ਕਹਿੰਦੇ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਇਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
ਫਿਲਮ ਦੀ ਇੱਕ ਡਾਇਲੋਗ ਹੈ ਕਿ ਕਿਸਮਤ ਕਿਸੇ ਵੇਲੇ ਵੀ ਕਿਸੇ ਨੂੰ ਧਨਵਾਨ ਬਣਾ ਸਕਦੀ ਹੈ ਅਤੇ ਕਿਸੇ ਨੂੰ ਵੀ ਉਜਾੜ ਸਕਦੀ ਹੈ, ਲੇਕਿਨ ਕਿਸੇ ਵੇਲੇ ਕਿਸਮਤ ਕਿੰਨੀ ਜ਼ਿਆਦਾ ਇੱਕ ਵਿਅਕਤੀ ਦੇ ਉੱਤੇ ਮਿਹਰਬਾਨ ਹੋ ਸਕਦੀ ਹੈ, ਉਹ ਇਹ ਖਬਰ ਦੱਸਦੀ ਹੈ। ਦਰਅਸਲ ਰੋਪੜ ਦੇ ਵਿੱਚ ਇੱਕ ਲੋਟਰੀ ਦੀ ਦੁਕਾਨ ਹੈ ਜੋ ਕਿ ਕਈਆਂ ਨੂੰ ਹੁਣ ਤੱਕ ਲੱਖਪਤੀ ਬਣਾ ਚੁੱਕੀ ਹੈ। ਇਸ ਲੋਟਰੀ ਦੀ ਦੁਕਾਨ ਦੇ ਮਾਲਕ ਦਾ ਕਹਿਣਾ ਹੈ ਕਿ ਇਸ ਵੱਲੋਂ ਸੌ ਟਿਕਟਾਂ ਵੇਚੀਆਂ ਗਈਆਂ ਸਨ ਅਤੇ ਸੌ ਦੀਆਂ ਸੌ ਟਿਕਟਾਂ ਦੇ ਉੱਤੇ ਇਨਾਮ ਲੱਗਿਆ ਹੈ ਅਤੇ ਕਈ ਲੋਕ ਜੋ ਨੇ ਇੱਥੋਂ ਦੀ ਲੱਖਪਤੀ ਬਣ ਕੇ ਨਿਕਲੇ ਨੇ। ਤਾਂ ਕਿਤੇ ਨਾ ਕਿਤੇ ਰੋਪੜ ਦੀ ਇਹ ਦੁਕਾਨ ਜੋ ਹੈ ਲੋਕਾਂ ਵਾਸਤੇ ਕਾਫੀ ਜ਼ਿਆਦਾ ਲਾਭਪਾਤਰੀ ਸਾਬਤ ਹੋ ਰਹੀ ਹੈ ਅਤੇ ਕਿਸਮਤ ਦੇ ਬੰਦ ਦਰਵਾਜ਼ੇ ਖੋਲ੍ਹਦੀ ਹੋਈ ਵੀ ਨਜ਼ਰ ਆ ਰਹੀ ਹੈ। ਤਾਂ ਇਸ ਦੁਕਾਨ ਦੇ ਨਾਲ ਜਿੱਥੇ ਕਿ ਲੋਕਾਂ ਦਾ ਹੁਣ ਲਗਾਵ ਵੱਧਦਾ ਜਾ ਰਿਹਾ ਹੈ, ਉੱਥੇ ਹੀ ਲੋਟਰੀ ਦੀ ਇਸ ਦੁਕਾਨ ਦੇ ਮਾਲਕ ਦਾ ਕਹਿਣਾ ਹੈ ਕਿ ਕਿਸਮਤ ਇੰਨੀ ਜ਼ਿਆਦਾ ਉਹਨਾਂ ਤੇ ਮਿਹਰਬਾਨ ਹੈ ਕਿ ਉਹਨਾਂ ਵੱਲੋਂ ਵੇਚੀਆਂ ਗਈਆਂ ਸੌ ਦੀਆਂ ਸੌ ਟਿਕਟਾਂ ਦੇ ਉੱਤੇ ਇਨਾਮ ਲੱਗਾ ਹੈ। ਤਾਂ ਹੋਰ ਕੀ ਕੁਝ ਉਹਨਾਂ ਵੱਲੋਂ ਦੱਸਿਆ ਗਿਆ ਹੈ, ਕੀ ਜਾਣਕਾਰੀ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਨਿਕਲੀ ਹੈ ਤੇ ਕਿੰਨੇ ਇਨਾਮ ਲੱਗਿਆ ਜੀ?
ਦੇਖੋ, ਇਹ ਰੋਪੜ ਸ਼ਹਿਰ ਦੇ ਅਸ਼ੋਕਾ ਲੋਟਰੀ ਹੈ। ਸਾਡਾ ਸਟਾਲ ਜਿਹੜਾ ਅਸ਼ੋਕਾ ਲੋਟਰੀ ਨਾਮ ਤੋਂ ਮਸ਼ਹੂਰ ਹੈ। ਮੈਂ ਓਨਰ ਉਹਨਾਂ ਦਾ ਲੱਕੀ। ਨਵਾਂ ਸ਼ਹਿਰ, ਮੋਹਾਲੀ ਦਾ, ਰੋਪੜ ਜ਼ਿਲ੍ਹੇ ਦਾ ਨੰਬਰ ਇੱਕ ਇਹ ਆਊਟਲੈਟ ਬਣ ਚੁੱਕਿਆ ਹੈ। ਲੋਕਾਂ ਦਾ ਵਿਸ਼ਵਾਸ, ਲੋਕਾਂ ਦੀ ਆਸ ਸਾਡੇ ਨਾਲ ਜੁੜ ਚੁੱਕੀ ਹੈ। ਲੋਕ ਕਹਿੰਦੇ ਆ ਅੱਜ ਆਪਣੇ ਮੂੰਹੋਂ ਵੀ ਇਹ ਜਿਹੜੀ ਸਾਡੀ ਦੁਕਾਨ ਹੈ, ਇਹ ਬਹੁਤ ਹੀ ਭਾਗਾਂ ਵਾਲੀ ਦੁਕਾਨ ਬਣ ਗਈ ਹੈ, ਕਿਉਂਕਿ ਹਰੇਕ ਬੰਦਾ ਸਾਡੇ ਕੋਲ ਲਾਟਰੀ ਲੈ ਕੇ ਆਪਣੀ ਕਿਸਮਤ ਅਜਮਾਉਣਾ ਚਾਹੁੰਦਾ, ਲੱਖਪਤੀ ਤੇ ਕਰੋੜਪਤੀ ਬਣਨਾ ਚਾਹੁੰਦਾ ਹੈ। ਜਿਵੇਂ ਕਿ ਹੁਣ ਆ ਪਿਛਲੇ ਦਸ ਦਿਨਾਂ ਦੇ ਵਿੱਚ ਹੀ ਸਾਡੇ ਕੋਲ ਜਿਹੜਾ ਇੱਕ ਪੱਚੀ ਲੱਖ ਰੁਪਏ ਦਾ ਇਨਾਮ ਹਿੱਟ ਹੋਇਆ। ਪੰਜਾਹ ਰੁਪਏ ਦੀ ਟਿਕਟ ਸੀ, ਸਿਰਫ ਓਨਲੀ ਪੰਜਾਹ ਰੁਪਏ ਦੀ ਟਿਕਟ ਸੀ ਔਰ ਪੱਚੀ ਲੱਖ ਰੁਪਏ ਦਾ ਇਨਾਮ ਹਿੱਟ ਹੋਇਆ, ਜਿਹਦਾ ਟਿਕਟ ਦਾ ਨੰਬਰ ਸੀਗਾ ਡੀ ਇਕਤਾਲੀ ਛੇ ਸੌ ਬਿਆਸੀ। ਇਸ ਤੋਂ ਬਾਵਜੂਦ ਸਾਡੇ ਕੋਲ ਜਿਹੜਾ ਕੱਲ੍ਹ ਇਨਾਮ ਹਿੱਟ ਹੋਇਆ, ਡੇਟ ਉਹਦੀ ਹੈਗੀ ਹੈ ਸੋਲਾਂ ਗਿਆਰਾਂ, ਦਸ ਲੱਖ ਰੁਪਏ ਦਾ ਇਨਾਮ ਹਿੱਟ ਹੋਇਆ। ਇਹ ਸੌ ਟਿਕਟ ਦੀ ਕਾਪੀ ਹੁੰਦੀ ਹੈ, ਸੱਤ ਰੁਪਏ ਵਾਲੀ ਟਿਕਟ ਹੁੰਦੀ ਹੈ ਡੀਅਰ ਦੀ। ਕਸਟਮਰ ਨੇ ਸਾਡੇ ਕੋਲ ਸੌ ਟਿਕਟ ਇਕੱਠੀ ਖਰੀਦੀ ਸੀਗੀ ਸੱਤ ਸੌ ਰੁਪਏ ਦੀ, ਜਿਹਦੇ ਵਿੱਚ ਉਹਦੀ ਸੌ ਦੀ ਸੌ ਟਿਕਟ ਲੱਗ ਗਈ ਹੈ ਦਸ ਹਜ਼ਾਰ ਰੁਪਏ ਦੇ ਹਿਸਾਬ ਦੇ ਨਾਲ। ਦਸ ਲੱਖ ਰੁਪਏ ਦੀ ਟੋਟਲ ਅਮਾਉਂਟ ਬਣੀ ਬਣਦੀ ਹੈ। ਔਰ ਇਹ ਲੋਕਾਂ ਦਾ ਜਿਹੜਾ ਪਿਆਰ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜਾ ਅਸ਼ੋਕਾ ਲਾਟਰੀ ਨੂੰ ਮਿਲਿਆ, ਔਰ ਇਸ ਪਿਆਰ ਦਾ ਬਹੁਤ ਬਹੁਤ ਧੰਨਵਾਦੀ। ਸਾਰੇ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਜਿੱਥੇ ਵੀ ਰੋਪੜ ਜ਼ਿਲ੍ਹੇ ਵਿੱਚ ਟਿਕਟ ਪਾਉਣਾ ਚਾਹੁੰਦੇ ਹੋ ਤਾਂ ਅਸ਼ੋਕਾ ਲੋਟਰੀ ਤੇ ਆ ਕੇ ਟਿਕਟ ਪਾਓ ਔਰ ਆਪਣੀ ਕਿਸਮਤ ਅਜਮਾਓ, ਕਿਉਂਕਿ ਸਾਡੇ ਕੋਲ ਰੈਗੂਲਰ ਹੀ ਇਨਾਮ ਨਿਕਲਣੇ ਸ਼ੁਰੂ ਹੋ ਗਏ ਹੈ।
ਇੱਕ ਜਿਹੜੇ ਕੀ ਇਨਾਮ ਨਿਕਲ ਚੁੱਕੇ ਨੇ?
ਸਾਡੇ ਕੋਲ ਲੱਖਾਂ ਰੁਪਏ ਦੇ ਜਿਹੜੇ ਇਨਾਮ ਆ, ਉਹ ਰੈਗੂਲਰ ਨਿਕਲਦੇ ਰਹਿੰਦੇ, ਇਹਦੀ ਕੋਈ ਗਿਣਤੀ ਨਹੀਂ ਹੈ। ਔਰ ਇਸੀ ਸਾਲ ਸ਼ੁਰੂਆਤ ਦੇ ਵਿੱਚ ਪਰਮਾਤਮਾ ਨੇ ਸਾਨੂੰ ਬਹੁਤ ਵੱਡਾ ਇਨਾਮ ਦਿੱਤਾ ਸੀ, ਜੋ ਸਾਡੇ ਸਟਾਲ ਦੀ ਮੇਨ ਪਹਿਚਾਣ ਬਣ ਗਈ। ਜਿਵੇਂ ਕਿ ਦਸ ਕਰੋੜ ਦਾ ਇਨਾਮ ਲੋਹੜੀ ਬੰਪਰ ਦਾ ਇਸੀ ਸਾਲ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਸਾਡੇ ਕੋਲ ਲੱਗਿਆ ਸੀ। ਸਾਡੀ ਵੇਚੀਆਂ ਟਿਕਟਾਂ ਰਾਹੀਂ ਨਿਕਲਿਆ ਸੀਗਾ ਦਸ ਕਰੋੜ ਰੁਪਏ ਦਾ ਇਨਾਮ, ਤੇ ਉਹੀ ਬੰਪਰ ਹੁਣ ਦੁਬਾਰਾ ਫੇਰ ਅਸੀਂ ਲੈ ਕੇ ਆਏ ਹਾਂ ਲੋਹੜੀ ਬੰਪਰ ਦਾ, ਜਿਹਦਾ
ਦਸ ਲੱਖ ਰੁਪਏ। ਲੱਕੀ ਜੀ, ਜਿਨ੍ਹਾਂ ਦਾ ਇਨਾਮ ਨਿਕਲਿਆ ਤੇ ਉਹ ਵਿਨਰ ਕੌਣ ਨੇ?
ਦੇਖੋ, ਵਿਨਰ ਉਹ ਸਾਡੇ ਰੋਪੜ ਦੇ ਹੀ ਨੇ, ਇੱਥੇ ਨੇੜੇ ਤੇੜੇ ਪਿੰਡ ਦੇ ਆ। ਕਈ ਵਾਰੀ ਕਿਆ ਹੁੰਦਾ ਕਿ ਸਿਕਿਉਰਿਟੀ ਰੀਜਨ ਹੁੰਦਾ, ਇਨਾਮੀ ਰਾਸ਼ੀ ਦਾ ਮਾਮਲਾ ਹੁੰਦਾ, ਅਸੀਂ ਕਿਸੇ ਦੀ ਪ੍ਰਾਈਵੇਸੀ ਨੂੰ ਅਸੀਂ ਲੀਕ ਨਹੀਂ ਕਰ ਸਕਦੇ। ਵਿਨਰ ਖੁਦ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦਾ, ਤੇ ਇਸ ਕਰਕੇ ਉਹਨਾਂ ਦਾ ਜਿਹੜਾ ਆਪਾਂ ਪਰਦਾ ਹੁੰਦਾ ਉਹ ਪਾਉਣਾ ਹੁੰਦਾ, ਤੇ ਉਹਨਾਂ ਦੀ ਇਜਾਜ਼ਤ ਤੋਂ ਬਗੈਰ ਅਸੀਂ ਉਹਨਾਂ ਦੀ ਪ੍ਰਾਈਵੇਸੀ ਨਹੀਂ ਲੀਕ ਕਰ ਸਕਦੇ। ਜੋ ਵੀ ਬਾਕੀ ਗੌਰਮੈਂਟ ਦਾ ਪ੍ਰੋਸੈਸ ਹੁੰਦਾ, ਉਹ ਟਿਕਟ ਜਮ੍ਹਾਂ ਕਰਵਾ ਕੇ ਅਸੀਂ ਉਹਨਾਂ ਦੇ ਅਕਾਊਂਟ ਦੇ ਵਿੱਚ ਜਦੋਂ ਵੀ ਪੇਮੈਂਟ ਬਣਦੀ ਹੈ, ਉਹ ਬਣਦੀ ਪੇਮੈਂਟ ਉਹਨਾਂ ਦੀ ਟਾਈਮ ਤੇ ਨਿਸ਼ਚਿਤ ਸਮੇਂ ਦੇ ਆਧਾਰ ਤੇ ਆ ਜਾਏਗੀ।
ਫਿਲਮ ਦੀ ਇੱਕ ਡਾਇਲੋਗ ਹੈ ਕਿ ਕਿਸਮਤ ਕਿਸੇ ਵੇਲੇ ਵੀ ਕਿਸੇ ਨੂੰ ਧਨਵਾਨ ਬਣਾ ਸਕਦੀ ਹੈ ਅਤੇ ਕਿਸੇ ਨੂੰ ਵੀ ਉਜਾੜ ਸਕਦੀ ਹੈ, ਲੇਕਿਨ ਕਿਸੇ ਵੇਲੇ ਕਿਸਮਤ ਕਿੰਨੀ ਜ਼ਿਆਦਾ ਇੱਕ ਵਿਅਕਤੀ ਦੇ ਉੱਤੇ ਮਿਹਰਬਾਨ ਹੋ ਸਕਦੀ ਹੈ, ਉਹ ਇਹ ਖਬਰ ਦੱਸਦੀ ਹੈ। ਦਰਅਸਲ ਰੋਪੜ ਦੇ ਵਿੱਚ ਇੱਕ ਲੋਟਰੀ ਦੀ ਦੁਕਾਨ ਹੈ ਜੋ ਕਿ ਕਈਆਂ ਨੂੰ ਹੁਣ ਤੱਕ ਲੱਖਪਤੀ ਬਣਾ ਚੁੱਕੀ ਹੈ। ਇਸ ਲੋਟਰੀ ਦੀ ਦੁਕਾਨ ਦੇ ਮਾਲਕ ਦਾ ਕਹਿਣਾ ਹੈ ਕਿ ਇਸ ਵੱਲੋਂ ਸੌ ਟਿਕਟਾਂ ਵੇਚੀਆਂ ਗਈਆਂ ਸਨ ਅਤੇ ਸੌ ਦੀਆਂ ਸੌ ਟਿਕਟਾਂ ਦੇ ਉੱਤੇ ਇਨਾਮ ਲੱਗਿਆ ਹੈ ਅਤੇ ਕਈ ਲੋਕ ਜੋ ਨੇ ਇੱਥੋਂ ਦੀ ਲੱਖਪਤੀ ਬਣ ਕੇ ਨਿਕਲੇ ਨੇ। ਤਾਂ ਕਿਤੇ ਨਾ ਕਿਤੇ ਰੋਪੜ ਦੀ ਇਹ ਦੁਕਾਨ ਜੋ ਹੈ ਲੋਕਾਂ ਵਾਸਤੇ ਕਾਫੀ ਜ਼ਿਆਦਾ ਲਾਭਪਾਤਰੀ ਸਾਬਤ ਹੋ ਰਹੀ ਹੈ ਅਤੇ ਕਿਸਮਤ ਦੇ ਬੰਦ ਦਰਵਾਜ਼ੇ ਖੋਲਦੀ ਹੋਈ ਵੀ ਨਜ਼ਰ ਆ ਰਹੀ ਹੈ। ਤਾਂ ਇਸ ਦੁਕਾਨ ਦੇ ਨਾਲ ਜਿੱਥੇ ਕਿ ਲੋਕਾਂ ਦਾ ਹੁਣ ਲਗਾਵ ਵੱਧਦਾ ਜਾ ਰਿਹਾ ਹੈ, ਉੱਥੇ ਹੀ ਲੋਟਰੀ ਦੀ ਇਸ ਦੁਕਾਨ ਦੇ ਮਾਲਕ ਦਾ ਕਹਿਣਾ ਹੈ ਕਿ ਕਿਸਮਤ ਇੰਨੀ ਜ਼ਿਆਦਾ ਉਹਨਾਂ ਤੇ ਮਿਹਰਬਾਨ ਹੈ ਕਿ ਉਹਨਾਂ ਵੱਲੋਂ ਵੇਚੀਆਂ ਗਈਆਂ ਸੌ ਦੀਆਂ ਸੌ ਟਿਕਟਾਂ ਦੇ ਉੱਤੇ ਇਨਾਮ ਲੱਗਾ ਹੈ। ਤਾਂ ਹੋਰ ਕੀ ਕੁਝ ਉਹਨਾਂ ਵੱਲੋਂ ਦੱਸਿਆ ਗਿਆ ਹੈ, ਕੀ ਜਾਣਕਾਰੀ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਨਿਕਲੀ ਹੈ ਤੇ ਕਿੰਨੇ ਇਨਾਮ ਲੱਗਿਆ ਜੀ?
ਦੇਖੋ, ਇਹ ਰੋਪੜ ਸ਼ਹਿਰ ਦੇ ਅਸ਼ੋਕਾ ਲੋਟਰੀ ਹੈ। ਸਾਡਾ ਸਟਾਲ ਜਿਹੜਾ ਅਸ਼ੋਕਾ ਲੋਟਰੀ ਨਾਮ ਤੋਂ ਮਸ਼ਹੂਰ ਹੈ। ਮੈਂ ਓਨਰ ਉਹਨਾਂ ਦਾ ਲੱਕੀ, ਨਵਾਂ ਸ਼ਹਿਰ ਮੋਹਾਲੀ ਦਾ, ਰੋਪੜ ਜ਼ਿਲ੍ਹੇ ਦਾ ਨੰਬਰ ਇੱਕ ਇਹ ਆਊਟਲੈਟ ਬਣ ਚੁੱਕਿਆ ਹੈ। ਲੋਕਾਂ ਦਾ ਵਿਸ਼ਵਾਸ, ਲੋਕਾਂ ਦੀ ਆਸ ਸਾਡੇ ਨਾਲ ਜੁੜ ਚੁੱਕੀ ਹੈ। ਲੋਕ ਕਹਿੰਦੇ ਆ ਅੱਜ ਆਪਣੇ ਮੂੰਹੋਂ ਵੀ ਇਹ ਜਿਹੜੀ ਸਾਡੀ ਦੁਕਾਨ ਹੈ, ਇਹ ਬਹੁਤ ਹੀ ਭਾਗਾਂ ਵਾਲੀ ਦੁਕਾਨ ਬਣ ਗਈ ਹੈ, ਕਿਉਂਕਿ ਹਰੇਕ ਬੰਦਾ ਸਾਡੇ ਕੋਲ ਲਾਟਰੀ ਲੈ ਕੇ ਆਪਣੀ ਕਿਸਮਤ ਅਜਮਾਉਣਾ ਚਾਹੁੰਦਾ, ਲੱਖਪਤੀ ਤੇ ਕਰੋੜਪਤੀ ਬਣਨਾ ਚਾਹੁੰਦਾ ਹੈ। ਜਿਵੇਂ ਕਿ ਹੁਣ ਆ ਪਿਛਲੇ ਦਸ ਦਿਨਾਂ ਦੇ ਵਿੱਚ ਹੀ ਸਾਡੇ ਕੋਲ ਜਿਹੜਾ ਇੱਕ ਪੱਚੀ ਲੱਖ ਰੁਪਏ ਦਾ ਇਨਾਮ ਹਿੱਟ ਹੋਇਆ। ਪੰਜਾਹ ਰੁਪਏ ਦੀ ਟਿਕਟ ਸੀ, ਸਿਰਫ ਓਨਲੀ ਪੰਜਾਹ ਰੁਪਏ ਦੀ ਟਿਕਟ ਸੀ ਔਰ ਪੱਚੀ ਲੱਖ ਰੁਪਏ ਦਾ ਇਨਾਮ ਹਿੱਟ ਹੋਇਆ, ਜਿਹਦਾ ਟਿਕਟ ਦਾ ਨੰਬਰ ਸੀਗਾ ਡੀ ਇਕਤਾਲੀ ਛੇ ਸੌ ਬਿਆਸੀ। ਇਸ ਤੋਂ ਬਾਵਜੂਦ ਸਾਡੇ ਕੋਲ ਜਿਹੜਾ ਕੱਲ੍ਹ ਇਨਾਮ ਹਿੱਟ ਹੋਇਆ, ਡੇਟ ਉਹਦੀ ਹੈਗੀ ਹੈ ਸੋਲਾਂ ਗਿਆਰਾਂ, ਦਸ ਲੱਖ ਰੁਪਏ ਦਾ ਇਨਾਮ ਹਿੱਟ ਹੋਇਆ। ਇਹ ਸੌ ਟਿਕਟ ਦੀ ਕਾਪੀ ਹੁੰਦੀ ਹੈ, ਸੱਤ ਰੁਪਏ ਵਾਲੀ ਟਿਕਟ ਹੁੰਦੀ ਹੈ ਡੀਅਰ ਦੀ। ਕਸਟਮਰ ਨੇ ਸਾਡੇ ਕੋਲ ਸੌ ਟਿਕਟ ਇਕੱਠੀ ਖਰੀਦੀ ਸੀਗੀ ਸੱਤ ਸੌ ਰੁਪਏ ਦੀ, ਜਿਹਦੇ ਵਿੱਚ ਉਹਦੀ ਸੌ ਦੀ ਸੌ ਟਿਕਟ ਲੱਗ ਗਈ ਹੈ ਦਸ ਹਜ਼ਾਰ ਰੁਪਏ ਦੇ ਹਿਸਾਬ ਦੇ ਨਾਲ। ਦਸ ਲੱਖ ਰੁਪਏ ਦੀ ਟੋਟਲ ਅਮਾਉਂਟ ਬਣੀ ਬਣਦੀ ਹੈ। ਔਰ ਇਹ ਲੋਕਾਂ ਦਾ ਜਿਹੜਾ ਪਿਆਰ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜਾ ਅਸ਼ੋਕਾ ਲਾਟਰੀ ਨੂੰ ਮਿਲਿਆ ਔਰ ਇਸ ਪਿਆਰ ਦਾ ਬਹੁਤ ਬਹੁਤ ਧੰਨਵਾਦੀ। ਸਾਰੇ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਜਿੱਥੇ ਵੀ ਰੋਪੜ ਜ਼ਿਲ੍ਹੇ ਵਿੱਚ ਟਿਕਟ ਪਾਉਣਾ ਚਾਹੁੰਦੇ ਹੋ ਤਾਂ ਅਸ਼ੋਕਾ ਲੋਟਰੀ ਤੇ ਆ ਕੇ ਟਿਕਟ ਪਾਓ ਔਰ ਆਪਣੀ ਕਿਸਮਤ ਅਜਮਾਓ, ਕਿਉਂਕਿ ਸਾਡੇ ਕੋਲ ਰੈਗੂਲਰ ਹੀ ਇਨਾਮ ਨਿਕਲਣੇ ਸ਼ੁਰੂ ਹੋ ਗਏ ਆ।
ਇੱਕ ਜਿਹੜੇ ਕੀ ਇਨਾਮ ਨਿਕਲ ਚੁੱਕੇ ਨੇ?
ਸਾਡੇ ਕੋਲ ਲੱਖਾਂ ਰੁਪਏ ਦੇ ਜਿਹੜੇ ਇਨਾਮ ਆ, ਉਹ ਰੈਗੂਲਰ ਨਿਕਲਦੇ ਰਹਿੰਦੇ, ਇਹਦੀ ਕੋਈ ਗਿਣਤੀ ਨਹੀਂ ਹੈ। ਔਰ ਇਸੀ ਸਾਲ ਸ਼ੁਰੂਆਤ ਦੇ ਵਿੱਚ ਪਰਮਾਤਮਾ ਨੇ ਸਾਨੂੰ ਬਹੁਤ ਵੱਡਾ ਇਨਾਮ ਦਿੱਤਾ ਸੀ, ਜੋ ਸਾਡੇ ਸਟਾਲ ਦੀ ਮੇਨ ਪਹਿਚਾਣ ਬਣ ਗਈ। ਜਿਵੇਂ ਕਿ ਦਸ ਕਰੋੜ ਦਾ ਇਨਾਮ ਲੋਹੜੀ ਬੰਪਰ ਦਾ ਇਸੀ ਸਾਲ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਸਾਡੇ ਕੋਲ ਲੱਗਿਆ ਸੀ। ਸਾਡੀ ਵੇਚੀਆਂ ਟਿਕਟਾਂ ਰਾਹੀਂ ਨਿਕਲਿਆ ਸੀਗਾ ਦਸ ਕਰੋੜ ਰੁਪਏ ਦਾ ਇਨਾਮ, ਤੇ ਉਹੀ ਬੰਪਰ ਹੁਣ ਦੁਬਾਰਾ ਫੇਰ ਅਸੀਂ ਲੈ ਕੇ ਆਏ ਹਾਂ ਲੋਹੜੀ ਬੰਪਰ ਦਾ, ਜਿਹਦਾ
ਲੱਕੀ ਜੀ, ਜਿਨ੍ਹਾਂ ਦਾ ਇਨਾਮ ਨਿਕਲਿਆ ਤੇ ਉਹ ਵਿਨਰ ਕੌਣ ਨੇ?
ਦੇਖੋ, ਵਿਨਰ ਉਹ ਸਾਡੇ ਰੋਪੜ ਦੇ ਹੀ ਨੇ, ਇੱਥੇ ਨੇੜੇ ਤੇੜੇ ਪਿੰਡ ਦੇ ਆ। ਕਈ ਵਾਰੀ ਕਿਆ ਹੁੰਦਾ ਕਿ ਸਿਕਿਉਰਿਟੀ ਰੀਜਨ ਹੁੰਦਾ, ਇਨਾਮੀ ਰਾਸ਼ੀ ਦਾ ਮਾਮਲਾ ਹੁੰਦਾ, ਅਸੀਂ ਕਿਸੇ ਦੀ ਪ੍ਰਾਈਵੇਸੀ ਨੂੰ ਅਸੀਂ ਲੀਕ ਨਹੀਂ ਕਰ ਸਕਦੇ। ਵਿਨਰ ਖੁਦ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦਾ ਤੇ ਇਸ ਕਰਕੇ ਉਹਨਾਂ ਦਾ ਜਿਹੜਾ ਆਪਾਂ ਪਰਦਾ ਹੁੰਦਾ ਉਹ ਪਾਉਣਾ ਹੁੰਦਾ, ਤੇ ਉਹਨਾਂ ਦੀ ਇਜਾਜ਼ਤ ਤੋਂ ਬਗੈਰ ਅਸੀਂ ਉਹਨਾਂ ਦੀ ਪ੍ਰਾਈਵੇਸੀ ਨਹੀਂ ਲੀਕ ਕਰ ਸਕਦੇ। ਜੋ ਵੀ ਬਾਕੀ ਗੌਰਮੈਂਟ ਦਾ ਪ੍ਰੋਸੈਸ ਹੁੰਦਾ, ਉਹ ਟਿਕਟ ਜਮ੍ਹਾਂ ਕਰਵਾ ਕੇ ਅਸੀਂ ਉਹਨਾਂ ਦੇ ਅਕਾਊਂਟ ਦੇ ਵਿੱਚ ਜਦੋਂ ਵੀ ਪੇਮੈਂਟ ਬਣਦੀ ਹੈ, ਉਹ ਬਣਦੀ ਪੇਮੈਂਟ ਉਹਨਾਂ ਦੀ ਟਾਈਮ ਤੇ ਨਿਸ਼ਚਿਤ ਸਮੇਂ ਦੇ ਆਧਾਰ ਤੇ ਆ ਜਾਏਗੀ।
ਫਿਲਮ ਦੀ ਇੱਕ ਡਾਇਲੋਗ ਹੈ ਕਿ ਕਿਸਮਤ ਕਿਸੇ ਵੇਲੇ ਵੀ ਕਿਸੇ ਨੂੰ ਧਨਵਾਨ ਬਣਾ ਸਕਦੀ ਹੈ ਅਤੇ ਕਿਸੇ ਨੂੰ ਵੀ ਉਜਾੜ ਸਕਦੀ ਹੈ, ਲੇਕਿਨ ਕਿਸੇ ਵੇਲੇ ਕਿਸਮਤ ਕਿੰਨੀ ਜ਼ਿਆਦਾ ਇੱਕ ਵਿਅਕਤੀ ਦੇ ਉੱਤੇ ਮਿਹਰਬਾਨ ਹੋ ਸਕਦੀ ਹੈ, ਉਹ ਇਹ ਖਬਰ ਦੱਸਦੀ ਹੈ। ਦਰਅਸਲ ਰੋਪੜ ਦੇ ਵਿੱਚ ਇੱਕ ਲੋਟਰੀ ਦੀ ਦੁਕਾਨ ਹੈ ਜੋ ਕਿ ਕਈਆਂ ਨੂੰ ਹੁਣ ਤੱਕ ਲੱਖਪਤੀ ਬਣਾ ਚੁੱਕੀ ਹੈ। ਇਸ ਲੋਟਰੀ ਦੀ ਦੁਕਾਨ ਦੇ ਮਾਲਕ ਦਾ ਕਹਿਣਾ ਹੈ ਕਿ ਇਸ ਵੱਲੋਂ ਸੌ ਟਿਕਟਾਂ ਵੇਚੀਆਂ ਗਈਆਂ ਸਨ ਅਤੇ ਸੌ ਦੀਆਂ ਸੌ ਟਿਕਟਾਂ ਦੇ ਉੱਤੇ ਇਨਾਮ ਲੱਗਿਆ ਹੈ ਅਤੇ ਕਈ ਲੋਕ ਜੋ ਨੇ ਇੱਥੋਂ ਦੀ ਲੱਖਪਤੀ ਬਣ ਕੇ ਨਿਕਲੇ ਨੇ। ਤਾਂ ਕਿਤੇ ਨਾ ਕਿਤੇ ਰੋਪੜ ਦੀ ਇਹ ਦੁਕਾਨ ਜੋ ਹੈ ਲੋਕਾਂ ਵਾਸਤੇ ਕਾਫੀ ਜ਼ਿਆਦਾ ਲਾਭਪਾਤਰੀ ਸਾਬਤ ਹੋ ਰਹੀ ਹੈ ਅਤੇ ਕਿਸਮਤ ਦੇ ਬੰਦ ਦਰਵਾਜ਼ੇ ਖੋਲਦੀ ਹੋਈ ਵੀ ਨਜ਼ਰ ਆ ਰਹੀ ਹੈ। ਤਾਂ ਇਸ ਦੁਕਾਨ ਦੇ ਨਾਲ ਜਿੱਥੇ ਕਿ ਲੋਕਾਂ ਦਾ ਹੁਣ ਲਗਾਵ ਵੱਧਦਾ ਜਾ ਰਿਹਾ ਹੈ, ਉੱਥੇ ਹੀ ਲੋਟਰੀ ਦੀ ਇਸ ਦੁਕਾਨ ਦੇ ਮਾਲਕ ਦਾ ਕਹਿਣਾ ਹੈ ਕਿ ਕਿਸਮਤ ਇੰਨੀ ਜ਼ਿਆਦਾ ਉਹਨਾਂ ਤੇ ਮਿਹਰਬਾਨ ਹੈ ਕਿ ਉਹਨਾਂ ਵੱਲੋਂ ਵੇਚੀਆਂ ਗਈਆਂ ਸੌ ਦੀਆਂ ਸੌ ਟਿਕਟਾਂ ਦੇ ਉੱਤੇ ਇਨਾਮ ਲੱਗਾ ਹੈ। ਤਾਂ ਹੋਰ ਕੀ ਕੁਝ ਉਹਨਾਂ ਵੱਲੋਂ ਦੱਸਿਆ ਗਿਆ ਹੈ, ਕੀ ਜਾਣਕਾਰੀ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਨਿਕਲੀ ਹੈ ਤੇ ਕਿੰਨੇ ਇਨਾਮ ਲੱਗਿਆ ਜੀ?
ਦੇਖੋ, ਇਹ ਰੋਪੜ ਸ਼ਹਿਰ ਦੇ ਅਸ਼ੋਕਾ ਲੋਟਰੀ ਹੈ। ਸਾਡਾ ਸਟਾਲ ਜਿਹੜਾ ਅਸ਼ੋਕਾ ਲੋਟਰੀ ਨਾਮ ਤੋਂ ਮਸ਼ਹੂਰ ਹੈ। ਮੈਂ ਓਨਰ ਉਹਨਾਂ ਦਾ ਲੱਕੀ। ਨਵਾਂ ਸ਼ਹਿਰ, ਮੋਹਾਲੀ ਦਾ, ਰੋਪੜ ਜ਼ਿਲ੍ਹੇ ਦਾ ਨੰਬਰ ਇੱਕ ਇਹ ਆਊਟਲੈਟ ਬਣ ਚੁੱਕਿਆ ਹੈ। ਲੋਕਾਂ ਦਾ ਵਿਸ਼ਵਾਸ, ਲੋਕਾਂ ਦੀ ਆਸ ਸਾਡੇ ਨਾਲ ਜੁੜ ਚੁੱਕੀ ਹੈ। ਲੋਕ ਕਹਿੰਦੇ ਆ ਅੱਜ ਆਪਣੇ ਮੂੰਹੋਂ ਵੀ ਇਹ ਜਿਹੜੀ ਸਾਡੀ ਦੁਕਾਨ ਹੈ, ਇਹ ਬਹੁਤ ਹੀ ਭਾਗਾਂ ਵਾਲੀ ਦੁਕਾਨ ਬਣ ਗਈ ਹੈ, ਕਿਉਂਕਿ ਹਰੇਕ ਬੰਦਾ ਸਾਡੇ ਕੋਲ ਲਾਟਰੀ ਲੈ ਕੇ ਆਪਣੀ ਕਿਸਮਤ ਅਜਮਾਉਣਾ ਚਾਹੁੰਦਾ, ਲੱਖਪਤੀ ਤੇ ਕਰੋੜਪਤੀ ਬਣਨਾ ਚਾਹੁੰਦਾ ਹੈ। ਜਿਵੇਂ ਕਿ ਹੁਣ ਆ ਪਿਛਲੇ ਦਸ ਦਿਨਾਂ ਦੇ ਵਿੱਚ ਹੀ ਸਾਡੇ ਕੋਲ ਜਿਹੜਾ ਇੱਕ ਪੱਚੀ ਲੱਖ ਰੁਪਏ ਦਾ ਇਨਾਮ ਹਿੱਟ ਹੋਇਆ। ਪੰਜਾਹ ਰੁਪਏ ਦੀ ਟਿਕਟ ਸੀ, ਸਿਰਫ ਓਨਲੀ ਪੰਜਾਹ ਰੁਪਏ ਦੀ ਟਿਕਟ ਸੀ ਔਰ ਪੱਚੀ ਲੱਖ ਰੁਪਏ ਦਾ ਇਨਾਮ ਹਿੱਟ ਹੋਇਆ, ਜਿਹਦਾ ਟਿਕਟ ਦਾ ਨੰਬਰ ਸੀਗਾ ਡੀ ਇਕਤਾਲੀ ਛੇ ਸੌ ਬਿਆਸੀ। ਇਸ ਤੋਂ ਬਾਵਜੂਦ ਸਾਡੇ ਕੋਲ ਜਿਹੜਾ ਕੱਲ੍ਹ ਇਨਾਮ ਹਿੱਟ ਹੋਇਆ, ਡੇਟ ਉਹਦੀ ਹੈਗੀ ਹੈ ਸੋਲਾਂ ਗਿਆਰਾਂ ਦਸ ਲੱਖ ਰੁਪਏ ਦਾ ਇਨਾਮ ਹਿੱਟ ਹੋਇਆ। ਇਹ ਸੌ ਟਿਕਟ ਦੀ ਕਾਪੀ ਹੁੰਦੀ ਹੈ, ਸੱਤ ਰੁਪਏ ਵਾਲੀ ਟਿਕਟ ਹੁੰਦੀ ਹੈ ਡੀਅਰ ਦੀ। ਕਸਟਮਰ ਨੇ ਸਾਡੇ ਕੋਲ ਸੌ ਟਿਕਟ ਇਕੱਠੀ ਖਰੀਦੀ ਸੀਗੀ ਸੱਤ ਸੌ ਰੁਪਏ ਦੀ, ਜਿਹਦੇ ਵਿੱਚ ਉਹਦੀ ਸੌ ਦੀ ਸੌ ਟਿਕਟ ਲੱਗ ਗਈ ਹੈ ਦਸ ਹਜ਼ਾਰ ਰੁਪਏ ਦੇ ਹਿਸਾਬ ਦੇ ਨਾਲ। ਦਸ ਲੱਖ ਰੁਪਏ ਦੀ ਟੋਟਲ ਅਮਾਉਂਟ ਬਣੀ ਬਣਦੀ ਹੈ। ਔਰ ਇਹ ਲੋਕਾਂ ਦਾ ਜਿਹੜਾ ਪਿਆਰ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜਾ ਅਸ਼ੋਕਾ ਲਾਟਰੀ ਨੂੰ ਮਿਲਿਆ ਔਰ ਇਸ ਪਿਆਰ ਦਾ ਬਹੁਤ ਬਹੁਤ ਧੰਨਵਾਦੀ। ਸਾਰੇ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਜਿੱਥੇ ਵੀ ਰੋਪੜ ਜ਼ਿਲ੍ਹੇ ਵਿੱਚ ਟਿਕਟ ਪਾਉਣਾ ਚਾਹੁੰਦੇ ਹੋ ਤਾਂ ਅਸ਼ੋਕਾ ਲੋਟਰੀ ਤੇ ਆ ਕੇ ਟਿਕਟ ਪਾਓ ਔਰ ਆਪਣੀ ਕਿਸਮਤ ਅਜਮਾਓ, ਕਿਉਂਕਿ ਸਾਡੇ ਕੋਲ ਰੈਗੂਲਰ ਹੀ ਇਨਾਮ ਨਿਕਲਣੇ ਸ਼ੁਰੂ ਹੋ ਗਏ ਆ।
ਇੱਕ ਜਿਹੜੇ ਕੀ ਇਨਾਮ ਨਿਕਲ ਚੁੱਕੇ ਨੇ?
ਸਾਡੇ ਕੋਲ ਲੱਖਾਂ ਰੁਪਏ ਦੇ ਜਿਹੜੇ ਇਨਾਮ ਆ, ਉਹ ਰੈਗੂਲਰ ਨਿਕਲਦੇ ਰਹਿੰਦੇ, ਇਹਦੀ ਕੋਈ ਗਿਣਤੀ ਨਹੀਂ ਹੈ। ਔਰ ਇਸੀ ਸਾਲ ਸ਼ੁਰੂਆਤ ਦੇ ਵਿੱਚ ਪਰਮਾਤਮਾ ਨੇ ਸਾਨੂੰ ਬਹੁਤ ਵੱਡਾ ਇਨਾਮ ਦਿੱਤਾ ਸੀ, ਜੋ ਸਾਡੇ ਸਟਾਲ ਦੀ ਮੇਨ ਪਹਿਚਾਣ ਬਣ ਗਈ। ਜਿਵੇਂ ਕਿ ਦਸ ਕਰੋੜ ਦਾ ਇਨਾਮ ਲੋਹੜੀ ਬੰਪਰ ਦਾ ਇਸੀ ਸਾਲ ਸ- ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਸਾਡੇ ਕੋਲ ਲੱਗਿਆ ਸੀ। ਸਾਡੀ ਵੇਚੀਆਂ ਟਿਕਟਾਂ ਰਾਹੀਂ ਨਿਕਲਿਆ ਸੀਗਾ ਦਸ ਕਰੋੜ ਰੁਪਏ ਦਾ ਇਨਾਮ, ਤੇ ਉਹੀ ਬੰਪਰ ਹੁਣ ਦੁਬਾਰਾ ਫੇਰ ਅਸੀਂ ਲੈ ਕੇ ਆਏ ਹਾਂ ਲੋਹੜੀ ਬੰਪਰ ਦਾ, ਜਿਹਦਾ
ਦਸ ਲੱਖ ਰੁਪਏ। ਲੱਕੀ ਜੀ, ਜਿਨ੍ਹਾਂ ਦਾ ਇਨਾਮ ਨਿਕਲਿਆ ਤੇ ਉਹ ਵਿਨਰ ਕੌਣ ਨੇ?
ਦੇਖੋ, ਵਿਨਰ ਉਹ ਸਾਡੇ ਰੋਪੜ ਦੇ ਹੀ ਨੇ, ਇੱਥੇ ਨੇੜੇ ਤੇੜੇ ਪਿੰਡ ਦੇ ਆ। ਕਈ ਵਾਰੀ ਕਿਆ ਹੁੰਦਾ ਕਿ ਸਿਕਿਉਰਿਟੀ ਰੀਜਨ ਹੁੰਦਾ, ਇਨਾਮੀ ਰਾਸ਼ੀ ਦਾ ਮਾਮਲਾ ਹੁੰਦਾ, ਅਸੀਂ ਕਿਸੇ ਦੀ ਪ੍ਰਾਈਵੇਸੀ ਨੂੰ ਅਸੀਂ ਲੀਕ ਨਹੀਂ ਕਰ ਸਕਦੇ। ਵਿਨਰ ਖੁਦ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦਾ ਤੇ ਇਸ ਕਰਕੇ ਉਹਨਾਂ ਦਾ ਜਿਹੜਾ ਆਪਾਂ ਪਰਦਾ ਹੁੰਦਾ ਉਹ ਪਾਉਣਾ ਹੁੰਦਾ ਤੇ ਉਹਨਾਂ ਦੀ ਇਜਾਜ਼ਤ ਤੋਂ ਬਗੈਰ ਅਸੀਂ ਉਹਨਾਂ ਦੀ ਪ੍ਰਾਈਵੇਸੀ ਨਹੀਂ ਲੀਕ ਕਰ ਸਕਦੇ। ਜੋ ਵੀ ਬਾਕੀ ਗਵਰਨਮੈਂਟ ਦਾ ਪ੍ਰੋਸੈਸ ਹੁੰਦਾ, ਉਹ ਟਿਕਟ ਜਮ੍ਹਾਂ ਕਰਵਾ ਕੇ ਅਸੀਂ ਉਹਨਾਂ ਦੇ ਅਕਾਊਂਟ ਦੇ ਵਿੱਚ ਜਦੋਂ ਵੀ ਪੇਮੈਂਟ ਬਣਦੀ ਹੈ, ਉਹ ਬਣਦੀ ਪੇਮੈਂਟ ਉਹਨਾਂ ਦੀ ਟਾਈਮ ਤੇ ਨਿਸ਼ਚਿਤ ਸਮੇਂ ਦੇ ਆਧਾਰ ਤੇ ਆ ਜਾਏਗੀ।